ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ Ajit Web TV ਨਾਲ ਤੇ ਮੈਂ ਹਾਂ ਗੁਰਵਿੰਦਰ ਸਿੰਘ ਗੁਰਾਇਆ। ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੇ ਜਨਮ ਦਿਹਾੜੇ ਨੂੰ ਲੈ ਕੇ ਦੇਸ਼ ਦੁਨੀਆ ਦੇ ਉੱਤੇ ਜੋ ਹੈ ਪੂਰੀ ਸਰਧਾ ਭਾਵਨਾ ਤੇ ਉਤਸ਼ਾਹ ਦੇ ਨਾਲ, ਜਿਵੇਂ ਕੱਲ੍ਹ 12 ਤਰੀਕ ਨੂੰ ਬਾਬਾ ਸ਼੍ਰੀ ਚੰਦ ਜੀ ਦਾ ਜੋ ਪ੍ਰਕਾਸ਼ ਦਿਹਾੜਾ, ਉਹਨੂੰ ਬੜੀ ਸਰਧਾ ਭਾਵਨਾ ਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ, ਜਿਸ ਨੂੰ ਲੈ ਕੇ ਸ੍ਰੀ ਗੋਇੰਦਵਾਲ ਸਾਹਿਬ ਤੋਂ ਜੋ ਨਗਰ ਕੀਰਤਨ ਦੀ ਇੱਕ ਆਰੰਭਤਾ ਹੁੰਦੀ ਹੈ। ਤੁਸੀਂ ਦੇਖ ਸਕਦੇ ਹੋ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਖੜ੍ਹੇ ਹਾਂ, ਗੁਰਦਾਸਪੁਰ ਸ਼ਹਿਰ 'ਚ ਖੜ੍ਹੇ ਹਾਂ। ਗੋਇੰਦਵਾਲ ਸਾਹਿਬ ਤੋਂ ਵਾਇਆ ਬਿਆਸ, ਮਹਿਤਾ ਚੌਂਕ, ਬਾਬਾ ਬਕਾਲਾ, ਬਟਾਲਾ ਤੋਂ ਹੁੰਦਾ ਹੋਇਆ, ਜੋ ਜਿਵੇਂ ਕੱਲ੍ਹ ਇਸ ਨਗਰ ਕੀਰਤਨ ਦੀ ਜੈਕਾਰਿਆਂ ਦੀ ਗੂੰਜ ਦੇ ਵਿੱਚ ਗੋਇੰਦਵਾਲ ਸਾਹਿਬ ਤੋਂ ਦੱਸਿਆ ਜਾ ਰਿਹਾ ਕਿ ਆਰੰਭਤਾ ਹੁੰਦੀ ਹੈ, ਤੇ ਅੱਜ ਇਹ ਨਗਰ ਕੀਰਤਨ ਜੋ ਹੈ ਪੰਜਾਂ ਪਿਆਰਿਆਂ ਦੀ ਅਗਵਾਈ ਤੇ, ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਸਤਿਗੁਰਾਂ ਦੀ ਜੋ ਸੁੰਦਰ ਗੱਡੀ ਹੈ ਫੁੱਲਾਂ ਦੇ ਨਾਲ ਸਜਾਈ ਹੋਈ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਜੋ ਛਤਰ ਛਾਇਆ ਹੇਠ ਇਹ ਨਗਰ ਕੀਰਤਨ ਜੋ ਹੈ ਇਹ ਕੱਢਿਆ ਜਾ ਰਿਹਾ। ਸੋ ਇਹ ਨਗਰ ਕੀਰਤਨ ਦੀ ਜੋ ਸਮਾਪਤੀ ਦੱਸੀ ਜਾ ਰਹੀ ਹੈ, ਇਹ ਬਾਠ ਸਾਹਿਬ ਜੋ ਜ਼ਿਲ੍ਹਾ ਗੁਰਦਾਸਪੁਰ 'ਚ ਪਠਾਨਕੋਟ ਦੇ ਨੇੜੇ ਪੈਂਦੇ ਜੋ ਸੁਸ਼ੋਭਿਤ ਗੁਰਦੁਆਰਾ ਸਾਹਿਬ ਹੈ, ਧਾਰਮਿਕ ਸਥਾਨ ਬਾਠ ਸਾਹਿਬ ਦੇ ਵਿੱਚ ਇਹਦੀ ਸਮਾਪਤੀ ਹੋਣੀ ਹੈ। ਸੋ ਪ੍ਰਬੰਧਕਾਂ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ। ਬਾਬਾ ਜੀ, ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇਹ ਨਗਰ ਕੀਰਤਨ ਦਾ ਦੱਸ ਦਿਓ ਕਿ ਇਹ ਕਿੱਥੋਂ ਚੱਲਿਆ ਤੇ ਕਿੱਥੇ ਸਮਾਪਤੀ ਹੋਣੀ ਆ?
ਇਹ ਜੀ ਨਗਰ ਕੀਰਤਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਸ੍ਰੀ ਚੰਦ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਸ੍ਰੀ ਗੋਇੰਦਵਾਲ ਸਾਹਿਬ ਤੋਂ ਆਰੰਭ ਹੋ ਕੇ ਬਾਬਾ ਬਕਾਲਾ ਸਾਹਿਬ ਤੇ ਬਟਾਲਾ, ਗੁਰਦਾਸਪੁਰ, ਦੀਨਾਨਗਰ ਤੋਂ ਹੁੰਦਾ ਹੋਇਆ ਬਾਠ ਸਾਹਿਬ ਬਾਬਾ ਜੀ ਦੇ, ਬਾਬਾ ਸ੍ਰੀ ਚੰਦ ਜੀ ਦੇ ਤਪ ਸਥਾਨ ਤੇ ਪਹੁੰਚੇਗਾ। ਉੱਥੇ ਜਾ ਕੇ ਨਗਰ ਕੀਰਤਨ ਦੀ ਸਮਾਪਤੀ ਹੋਵੇਗੀ, ਅਰਦਾਸ ਹੋਵੇਗੀ ਤੇ ਬਾਬਾ ਸ੍ਰੀ ਚੰਦ ਜੀ ਦੇ ਜਨਮ ਦਿਹਾੜੇ ਦੇ ਸੰਬੰਧ ਵਿੱਚ ਨਗਰ ਕੀਰਤਨ ਸਜਾਏ ਗਏ ਨੇ।
ਮਹਾਂਪੁਰਖੋ, ਜਿਹੜੀ ਦੇਸ਼ ਦੁਨੀਆ ਦੇ ਉੱਤੇ Ajit Web TV ਦੇ ਰਾਹੀਂ ਇਸ ਵੇਲੇ ਸਾਰੀ ਦੁਨੀਆ ਦੇਖ ਰਹੀ ਹੈ, ਸੰਗਤਾਂ ਦੇਖ ਰਹੀਆਂ ਨੇ, ਦਰਸ਼ਨ ਕਰ ਰਹੀਆਂ ਨੇ, ਤੇ ਕੀ ਜੋ ਬਾਠ ਸਾਹਿਬ ਦਾ ਇਤਿਹਾਸ ਹੈ, ਇਹਦਾ ਕੋਈ ਸੰਖੇਪ ਜਿਹਾ, ਜਿਹੜਾ ਬਹੁਤਾ ਲੰਬਾ ਨਹੀਂ, ਸੰਖੇਪ ਜਿਹਾ ਸੰਗਤਾਂ ਨੂੰ ਚਾਨਣਾ ਪਾ ਦਿਓ।
ਬਾਠ ਸਾਹਿਬ ਦਾ ਇਤਿਹਾਸ ਇਹ ਆ ਜੀ, ਪਹਿਲਾਂ ਧੰਨ ਧੰਨ ਬਾਬਾ ਸ੍ਰੀ ਚੰਦ ਜੀ, ਉਹਨਾਂ ਨੇ 62 ਸਾਲ ਉਸ ਪਵਿੱਤਰ ਸਥਾਨ ਤੇ ਤਪ ਕੀਤਾ, ਤਪੱਸਿਆ ਕੀਤੀ ਆ।
ਵਾਹਿਗੁਰੂ ਜੀ।
ਉਸ ਤੋਂ ਬਾਅਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਨਕਾ ਘਰ ਆ। ਦੂਸਰਾ ਇਹ ਆ, ਧੰਨ ਧੰਨ ਗੁਰੂ ਅਰਜਨ ਦੇਵ ਜੀ ਨੇ ਜਦੋਂ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਉਚਾਰਨ ਕੀਤੀ ਆ, ਉਹ 16ਵੀਂ ਪਾਤਸ਼ਾਹੀ ਅੱਠਵੀਂ ਤੋਂ ਅੱਗੇ ਜੋ ਆ ਬਾਬਾ ਸ੍ਰੀ ਚੰਦ ਜੀ ਨੇ ਉੱਥੋਂ
ਉੱਥੇ ਉਚਾਰਨ ਕੀਤੀ। ਸਭ ਤੋਂ ਅਹਿਮ ਗੱਲ ਇਹ ਆ ਕਿ ਜਿਹੜੀ 16ਵੀਂ ਅਸ਼ਟਪਦੀ ਹੈ ਸ੍ਰੀ ਸੁਖਮਨੀ ਸਾਹਿਬ ਦੀ, ਇਹਦਾ ਉਚਾਰਨ ਜਿਹੜਾ ਬਾਠ ਸਾਹਿਬ ਜੀ ਦੇ ਪਵਿੱਤਰ ਜਿਹੜਾ ਸਰੋਵਰ ਹੈ, ਉਹ ਉੱਥੇ ਬੈਠ ਕੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਕੀਤਾ।
ਹਾਂਜੀ, ਹਾਂਜੀ।
ਹਾਂਜੀ, ਤੇ ਹੁਣ ਇਹਦੀ ਸਮਾਪਤੀ ਜਿਹੜੀ ਹੈ ਕਿੰਨੇ ਵਜੇ ਦੇ ਕਰੀਬ ਹੋ ਰਹੀ ਤੇ ਪੜਾਅ ਰਸਤੇ 'ਚ ਹੋਰ ਕਿਹੜੇ ਕਿਹੜੇ ਰੁਕਣ ਦੇ ਪੜਾਅ ਨੇ?
ਰਸਤੇ ਵਿੱਚ ਦੀਨਾਨਗਰ, ਉਸ ਤੋਂ ਅੱਗੇ ਪਨਿਆੜ, ਹੋਰ ਛੋਟੇ ਛੋਟੇ ਪਿੰਡ ਕਾਫੀ ਆਉਂਦੇ ਹੈਗੇ ਤੇ ਹੁਣ ਬਾਠ ਸਾਹਿਬ ਜਾ ਕੇ ਸਮਾਪਤੀ ਹੋਵੇਗੀ ਜੀ।
ਗੁਰਦੁਆਰਾ ਬਾਬਾ ਸ੍ਰੀ ਚੰਦ ਜੀ।
ਧੰਨਵਾਦ ਬਾਬਾ ਜੀ। ਕੈਮਰਾਮੈਨ ਨੂੰ ਕਹਾਂਗਾ ਕਿ ਸੰਗਤਾਂ ਨੂੰ ਪਿੱਛੇ ਜਿਵੇਂ ਪੰਜਾਂ ਪਿਆਰਿਆਂ ਦੇ ਦਰਸ਼ਨ ਵੀ ਸਾਰੀਆਂ ਸੰਗਤਾਂ ਨੂੰ ਕਰਵਾ ਦਿੱਤੇ ਜਾਣ। ਇਸ ਤੋਂ ਇਲਾਵਾ ਜਿਹੜੀ ਪਿੱਛੇ ਸਤਿਗੁਰਾਂ ਦੀ ਸਵਾਰੀ ਹੈ, ਸਤਿਗੁਰਾਂ ਦੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਜੋ ਪਿੱਛੇ ਗੱਡੀ ਦੇ ਵਿੱਚ ਸਵਾਰ ਨੇ। ਸੋ ਕੈਮਰਾਮੈਨ ਨੂੰ ਇਸ਼ਾਰਾ ਕਰਾਂਗਾ ਕਿ ਸਤਿਗੁਰਾਂ ਦੇ ਦਰਸ਼ਨ, ਸਤਿਗੁਰਾਂ ਦੀ ਜਿਹੜੀ ਸਵਾਰੀ ਹੈ, ਸੁੰਦਰ ਸਵਾਰੀ, ਉਹਦੇ ਦਰਸ਼ਨ ਵੀ ਸਮੁੱਚੀਆਂ ਸੰਗਤਾਂ ਨੂੰ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਵਿੱਚ ਜਿਵੇਂ ਕੱਲ੍ਹ 12 ਤਰੀਕ ਨੂੰ ਦੱਸੇ ਜਾ ਰਹੇ ਨੇ, ਇਹਦੇ ਦਰਸ਼ਨ ਜਿਹੜੇ ਆ ਸਮੂਹ ਸੰਗਤਾਂ ਨੂੰ ਕਰਵਾ ਦਿੱਤੇ ਜਾਣ। ਸੋ Ajit Web TV ਵੱਲੋਂ ਵੀ, Ajit Web TV ਵੱਲੋਂ ਵੀ ਦੇਸ਼ ਦੁਨੀਆ ਤੇ ਵੱਸਦੀਆਂ ਸਮੂਹ ਸੰਗਤਾਂ ਨੂੰ ਬਾਬਾ ਸ਼੍ਰੀ ਚੰਦ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਲੈ ਕੇ ਲੱਖ ਲੱਖ ਵਧਾਈਆਂ ਹੋਣ ਤੇ ਸੰਗਤਾਂ ਗੁਰੂ ਘਰ ਦੀਆਂ ਖੁਸ਼ੀਆਂ ਇਸੇ ਤਰ੍ਹਾਂ ਮਾਣਦੀਆਂ ਰਹਿਣ। ਸੋ ਸਹਿਯੋਗੀ ਕੈਮਰਾਮੈਨ ਵਿਸ਼ਾਲ ਮੁੰਨਾ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, Ajit Web TV, Gurdaspur.